ਅਕਾਲ ਜੀ, ਤੁਸੀਂ Ajit web TV ਦੇਖ ਰਹੇ ਹੋ। ਮੈਂ ਹਾਂ ਸਵਰਨ ਸਿੰਘ ਟਹਿਣਾ ਤੇ ਹਰ ਹਫ਼ਤੇ ਦੀ ਤਰ੍ਹਾਂ ਹੀ ਪ੍ਰੋਗਰਾਮ Khabran De Aar Paar ਲੈ ਕੇ ਹਾਜ਼ਰ ਹਾਂ। ਹਰ ਹਫ਼ਤੇ ਦੀ ਤਰ੍ਹਾਂ ਸਾਡੇ ਸਟੂਡੀਓ ਦੇ ਵਿੱਚ ਉੱਘੇ ਪੱਤਰਕਾਰ ਜਨਾਬ ਸਤਨਾਮ ਸਿੰਘ ਮਾਣਕ ਜੀ ਅੱਪੜੇ ਨੇ, ਪਰ ਉਹਨਾਂ ਦੇ ਕੋਲੋਂ ਖਬਰਾਂ ਦੇ ਉੱਤੇ ਟਿੱਪਣੀਆਂ ਲੈਣ ਤੋਂ ਪਹਿਲਾਂ ਕਿਹੜੀਆਂ-ਕਿਹੜੀਆਂ ਖਬਰਾਂ ਨੇ ਇਹਦੇ ਬਾਰੇ ਝਾਤ ਮਾਰਦੇ ਹਾਂ। ਪੰਜਾਬ ਦੇ ਵਿੱਚ ਨਹੀਂ ਸਗੋਂ ਸਮੁੱਚੇ ਦੇਸ਼ ਦੇ ਵਿੱਚ ਹੀ, ਭਾਰਤ ਦੇ ਵਿੱਚ ਲੋਕ ਸਭਾ ਚੋਣਾਂ ਦਾ ਪਿੜ ਇੰਨਾ ਕੁ ਭਖਿਆ ਹੋਇਆ ਕਿ ਹਰ ਰੋਜ਼ ਇਹੋ ਜਿਹੀ ਖਬਰ ਆਉਂਦੀ ਹੈ ਜਿਹਦੇ ਬਾਬਤ ਕਦੇ ਕਿਆਸ ਨਹੀਂ ਕੀਤਾ ਹੁੰਦਾ। ਕਈ ਵਾਰ ਅਲੋਕਾਰੀ ਜਦੋਂ ਖਬਰ ਆਉਂਦੀ ਹੈ ਤਾਂ ਫਿਰ ਮਾਹਿਰਾਂ ਦੇ ਵੱਲੋਂ ਉਹਦਾ ਜ਼ਿਕਰ ਵੀ ਕੀਤਾ ਜਾਂਦਾ ਤੇ ਉਹਦੇ ਤੇ ਫਿਕਰ ਵੀ ਕੀਤਾ ਜਾਂਦਾ ਹੈ। ਜੋ ਅੱਜ ਦੀਆਂ ਖਬਰਾਂ ਨੇ ਉਹਦੇ ਵਿੱਚ ਇੱਕ ਤਾਂ ਭਾਰਤ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਲੰਘੇ ਕੱਲ੍ਹ ਇਹ ਗੱਲ ਕਹੀ ਗਈ ਹੈ ਕਿ ਅਸੀਂ ਮਿਸ਼ਨ ਪੁਲਾੜ ਦੇ ਵਿੱਚ ਇੱਕ ਇਹੋ ਜਿਹਾ ਮਾਰਕਾ ਮਾਰਿਆ ਜਿਹੜਾ ਹੁਣ ਤੱਕ ਦੁਨੀਆ ਦੇ ਤਿੰਨ ਦੇਸ਼ਾਂ ਨੇ ਇਹੋ ਜਿਹਾ ਮਾਰਕਾ ਹਾਸਲ ਕੀਤਾ ਸੀ, ਪਰ ਹੁਣ ਅਸੀਂ ਚੌਥੇ ਦੇਸ਼ ਦੇ ਤੌਰ ਦੇ ਉੱਤੇ ਬਹੁਤ ਸੰਪੰਨ ਦੇਸ਼ ਦੇ ਤੌਰ ਤੇ ਜਾਣੇ ਜਾਵਾਂਗੇ। ਇੱਕ ਬੜੀ ਵੱਡੀ ਖਬਰ ਪ੍ਰਾਪਤ ਹੋਈ ਹੈ ਕਿ ਫਤਿਹਗੜ੍ਹ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਹਰਿੰਦਰ ਸਿੰਘ ਖਾਲਸਾ ਭਗਵੇਂ ਰੰਗ ਦੇ ਵਿੱਚ ਰੰਗੇ ਗਏ ਆ। ਉਹਨਾਂ ਦੇ ਵੱਲੋਂ ਕਮਲ ਦੇ ਫੁੱਲ ਦੇ ਨਾਲ ਆਪਣੀ ਦੋਸਤੀ ਗੰਢ ਲਈ ਗਈ ਹੈ। ਸੁਖਬੀਰ ਸਿੰਘ ਬਾਦਲ ਹੋਰਾਂ ਦੇ ਚੋਣ ਲੜਨ ਦੇ ਚਰਚੇ ਲਗਾਤਾਰ ਜਾਰੀ ਹੈ। ਉਹਨਾਂ ਦੇ ਵੱਲੋਂ ਸ਼ਾਇਦ ਫਿਰੋਜ਼ਪੁਰ ਤੋਂ ਚੋਣ ਲੜੀ ਜਾਵੇ ਤੇ ਲੰਘੇ ਕੱਲ੍ਹ ਉਹਨਾਂ ਨੇ ਕਿਹਾ ਕਿ ਜੇਕਰ ਸੁਨੀਲ ਜਾਖੜ ਹੋਰੀ ਫਿਰੋਜ਼ਪੁਰ ਚ ਆਉਣਗੇ ਤਾਂ ਫਿਰ ਅਸੀਂ ਦੱਸ ਦਿਆਂਗੇ ਵੀ ਕਰਨਾ ਕਿਵੇਂ ਹੈ। ਤੇ ਕਲਾਕਾਰਾਂ ਦੇ ਉੱਤੇ ਰਾਜਨੀਤਿਕ ਪਾਰਟੀਆਂ ਦੀ ਕਿਵੇਂ ਟੇਕ ਹੈ, ਇਹਦੇ ਬਾਬਤ ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਖਬਰਾਂ ਆ ਰਹੀਆਂ। ਕਦੇ ਜਯਾ ਪ੍ਰਦਾ ਬਾਰੇ, ਕਦੇ ਸਨੀ ਦਿਓਲ ਬਾਰੇ, ਕਦੇ ਸ਼ਤਰੂਘਨ ਸਿਨਹਾ ਬਾਰੇ, ਕਦੇ ਉਰਮਿਲਾ ਮਾਤੋਂਡਕਰ ਬਾਰੇ ਤੇ ਕਦੇ ਕਿਸੇ ਹੋਰ ਬਾਰੇ। ਬੀਬੀ ਖਾਲੜਾ ਜਿਹੜੇ ਕਿ ਇਸ ਵਕਤ ਖਡੂਰ ਸਾਹਿਬ ਤੋਂ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦੇ ਉਮੀਦਵਾਰ ਨੇ, ਉਹਨਾਂ ਦੀ ਚੜ੍ਹਤ ਦੇ ਉੱਤੇ ਬ੍ਰਹਮਪੁਰਾ ਸਾਹਿਬ ਤੇ ਟਕਸਾਲੀ ਦਲ ਦੇ ਜਿਹੜੇ ਹੋਰ ਨੇਤਾ ਉਹਨਾਂ ਦੇ ਵਿਚਾਰ ਮਤਭੇਦ ਪੈਦਾ ਹੋਏ ਆ ਤੇ ਵੱਡੇ ਬਾਦਲ ਯਾਨੀ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰੀ ਚੋਣ ਨਹੀਂ ਲੜਨਗੇ ਕਿਸੇ ਵੀ ਕਿਸਮ ਦੀ, ਨਾ ਵਿਧਾਨ ਸਭਾ ਦੀ, ਨਾ ਲੋਕ ਸਭਾ ਦੀ, ਨਾ ਹੀ ਕੋਈ ਹੋਰ। ਇਹ ਐਲਾਨ ਕੀਤਾ ਅੱਜ ਸੁਖਬੀਰ ਸਿੰਘ ਬਾਦਲ ਹੋਰਾਂ ਨੇ। ਮਾਣਕ ਸਾਹਿਬ, ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ।
ਸ਼ੁਕਰੀਆ ਜੀ।
ਵੱਡੀ ਖਬਰ, ਪਹਿਲੀ ਖਬਰ ਮਾਣਕ ਸਾਹਿਬ ਇੱਥੋਂ ਸ਼ੁਰੂਆਤ ਕਰਦੇ ਹਾਂ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਮੇਰੇ ਬਾਪੂ ਜੀ ਭਵਿੱਖ ਦੇ ਵਿੱਚ ਕੋਈ ਵੀ ਚੋਣ ਨਹੀਂ ਲੜਨਗੇ। ਤੁਹਾਡੇ ਖਿਆਲ ਦੇ ਮੁਤਾਬਕ ਉਹਨਾਂ ਨੇ ਚੋਣ ਤੋਂ ਜਿਹੜਾ ਉਹ ਸੰਨਿਆਸ ਲਿਆ ਹੋਊਗਾ ਜਾਂ ਫਿਰ ਕੁੱਲ ਰਾਜਨੀਤੀ ਤੋਂ?
ਟਹਿਣਾ ਜੀ, ਮੈਂ ਸਮਝਦਾ ਕਿ ਜਿਸ ਤਰ੍ਹਾਂ ਦੀ ਉਹਨਾਂ ਦੀ ਸਿਹਤ ਹੈ ਤੇ ਜਿਸ ਤਰ੍ਹਾਂ ਦੀ ਹੁਣ ਉਮਰ, ਹੁਣ ਮੈਨੂੰ ਲੱਗਦਾ ਕਿ ਉਹ ਚੁਣਾਵੀ ਰਾਜਨੀਤੀ ਤੋਂ ਤਾਂ ਸੁਖਬੀਰ ਸਿੰਘ ਬਾਦਲ ਨੇ ਜਿੱਦਾਂ ਐਲਾਨ ਕੀਤਾ ਕਿ ਉਹਨਾਂ ਨੇ ਜਿਹੜਾ ਆਪਣਾ ਕਿਨਾਰਾ ਕਰ ਲਿਆ, ਦੂਜੀ ਜਿਹੜੀ ਰਾਜਨੀਤੀ ਆ, ਸਮਾਜਿਕ ਰਾਜਨੀਤੀ ਆ, ਮੈਨੂੰ ਲੱਗਦਾ ਉਹਦੇ ਵਿੱਚ ਵੀ ਉਹ ਜ਼ਿਆਦਾ ਕੋਈ ਸਰਗਰਮ ਨਹੀਂ ਰਹਿਣ, ਉਹਦੇ ਵਿੱਚ ਵੀ ਕੋਈ ਜ਼ਿਆਦਾ ਸਰਗਰਮ ਨਹੀਂ ਰਹਿ ਸਕਣਗੇ। ਉਹਨਾਂ ਦਾ ਜਿਹੜਾ ਜੀਵਨ ਆ ਕਈ ਦਹਾਕਿਆਂ ਤੱਕ ਫੈਲਿਆ ਹੋਇਆ। ਅਕਾਲੀ ਦਲ ਦੇ ਉਹ ਵਾਹਦ ਅਜਿਹੇ ਲੀਡਰ ਹੈਗੇ ਆ ਜਿਨ੍ਹਾਂ ਨੇ ਪੰਜਾਬੀ ਸੂਬੇ ਦੀ ਸਥਾਪਨਾ ਤੋਂ ਲੈ ਕੇ ਜਿਹੜਾ ਹੁਣ ਤੱਕ ਜਿਹੜਾ ਉਹ ਲੰਮਾ ਸਫ਼ਰ ਰਾਜਨੀਤੀ ਦਾ ਤੈਅ ਕੀਤਾ। ਪੰਜਾਬੀ ਸੂਬੇ ਦੀ ਸਥਾਪਨਾ ਦੇ ਅੰਦੋਲਨ 'ਚ ਉਹਨਾਂ ਨੇ ਹਿੱਸਾ ਲਿਆ, ਐਮਰਜੈਂਸੀ ਦੇ ਖਿਲਾਫ ਮੋਰਚੇ 'ਚ ਉਹਨਾਂ ਨੇ ਹਿੱਸਾ ਲਿਆ, ਉਹ ਤੋਂ ਬਾਅਦ ਧਰਮਯੁੱਧ ਮੋਰਚਾ ਜਿਹੜਾ ਅਕਾਲੀ ਦਲ ਨੇ ਸ਼ੁਰੂ ਕੀਤਾ ਸੀ, ਉਹਦੇ ਵਿੱਚ ਹਿੱਸਾ ਲਿਆ ਤੇ 5 ਵਾਰ ਉਹ ਪੰਜਾਬ ਦੇ ਜਿਹੜੇ ਆ ਉਹ ਮੁੱਖ ਮੰਤਰੀ ਰਹੇ ਆ। ਉਹਨਾਂ ਨੇ ਸਮੁੱਚੇ ਤੌਰ ਤੇ ਪੰਜਾਬ ਲਈ, ਦੇਸ਼ ਲਈ ਜਾਂ ਸਿੱਖ ਭਾਈਚਾਰੇ ਲਈ ਕਿੰਨਾ ਕੁ ਚੰਗਾ ਕੀਤਾ, ਕਿੰਨਾ ਕੁ ਮੰਦਾ ਕੀਤਾ, ਇਹ ਹੁਣ ਇਤਿਹਾਸ ਦਾ ਵਿਸ਼ਾ ਆ। ਜਿਹੜੇ ਇਤਿਹਾਸਕਾਰ ਆ ਜਿਹੜੇ ਉਹ ਇਹਦੇ ਬਾਰੇ ਵਿਸ਼ਲੇਸ਼ਣ ਕਰਨਗੇ ਜਾਂ ਰਾਜਨੀਤਿਕ ਮਾਹਰ ਆਉਣ ਵਾਲੇ ਸਮੇਂ 'ਚ ਇਹਦੇ ਬਾਰੇ ਵਿਸ਼ਲੇਸ਼ਣ ਕਰਦੇ ਰਹਿਣਗੇ। ਪਰ ਇਹ ਇੱਕ ਜਿਹੜਾ ਅਕਾਲੀ ਦਲ ਦਾ ਜਿਹੜਾ ਰਵਾਇਤੀ ਕਿਸਮ ਦਾ ਕਲਚਰ, ਰਵਾਇਤੀ ਕਿਸਮ ਦਾ ਜਿਹੜਾ ਅਕਾਲੀ ਦਲ ਸੀਗਾ, ਮੈਂ ਸਮਝਦਾ ਕਿ ਉਹਦੇ ਇਹ ਆਖਰੀ ਵੱਡੇ ਲੀਡਰ ਸੀਗੇ। ਇਹ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਜਿਹੜਾ ਅਕਾਲੀ ਦਲ ਪਹਿਲਾਂ ਨਾਲੋਂ ਬਹੁਤ ਬਦਲ ਚੁੱਕਾ। ਅੱਜ ਦਾ ਅਕਾਲੀ ਦਲ ਜਿਹੜਾ ਪਹਿਲੇ ਅਕਾਲੀ ਦਲ ਤੋਂ ਬਹੁਤ ਪੱਖਾਂ ਤੋਂ ਵੱਖਰਾ। ਪਹਿਲਾ ਅਕਾਲੀ ਦਲ ਜਿਹੜਾ ਕਿਸਾਨੀ ਪ੍ਰਤੀ ਜ਼ਿਆਦਾ ਫਿਕਰਮੰਦ ਸੀਗਾ, ਸਿੱਖ ਭਾਈਚਾਰੇ ਦੇ ਮਸਲਿਆਂ ਪ੍ਰਤੀ ਜ਼ਿਆਦਾ ਫਿਕਰਮੰਦ ਸੀਗਾ, ਉਹਦੇ ਵਿੱਚ ਜਿਹੜਾ ਜ਼ਿਆਦਾ ਲੋਕ ਜਿਹੜੇ ਇਸ ਤਰ੍ਹਾਂ ਦੇ ਸੀਗੇ ਜਿਹੜੇ ਕਿਸੇ ਮਿਸ਼ਨ ਨਾਲ ਉਹਦੇ ਵਿੱਚ ਆਏ ਹੋਏ ਸੀਗੇ। ਤੇ ਅੱਜ ਦਾ ਜਿਹੜਾ ਅਕਾਲੀ ਦਲ ਹੈ, ਇਹ ਜਿਹੜਾ ਅਕਾਲੀ ਦਲ ਹੈ ਜਿਹੜਾ ਦੇਸ਼ ਦਾ ਨਿੱਜੀਕਰਨ, ਵਪਾਰੀਕਰਨ ਜਿਹੜਾ ਹੋ ਚੁੱਕਾ, ਉਹਦੇ ਨਾਲ ਮਿਲਦਾ ਜੁਲਦਾ ਅਕਾਲੀ ਦਲ ਹੈ। ਇਹਦੇ ਵਿੱਚ ਲੋਕ ਜਿਹੜੇ ਆ ਆਪਣੇ ਰਾਜਨੀਤਿਕ ਕੈਰੀਅਰ ਲਈ, ਆਪਣੇ ਜਿਹੜੀ ਆ ਸ਼ੋਹਰਤ ਹਾਸਲ ਕਰਨ ਲਈ, ਆਪਣੇ ਆਪ ਨੂੰ ਆਰਥਿਕ ਤੌਰ ਤੇ ਸਮਰੱਥ ਬਣਾਉਣ ਲਈ, ਇਸ ਤਰ੍ਹਾਂ ਦੇ ਲੋਕ ਅੱਜ ਜਿਹੜਾ ਅਕਾਲੀ ਦਲ 'ਚ ਵਧੇਰੇ ਨਜ਼ਰ ਆਉਂਦੇ ਆ। ਪਹਿਲਾ ਅਕਾਲੀ ਦਲ ਇਸ ਤਰ੍ਹਾਂ ਦਾ ਅਕਾਲੀ ਦਲ ਨਹੀਂ ਸੀ, ਉਹ ਕੁਰਬਾਨੀ ਵਾਲਾ ਅਕਾਲੀ ਦਲ ਸੀ। ਤੇ ਪ੍ਰਕਾਸ਼ ਸਿੰਘ ਬਾਦਲ ਦੀ ਇਹ ਸਿਫਤ ਸੀਗੀ ਕਿ ਹੇਠਲੇ ਪੱਧਰ ਤੱਕ ਉਹ ਵਰਕਰਾਂ ਨੂੰ ਨਾਲ ਲੈ ਕੇ ਚੱਲਦੇ ਸੀਗੇ ਤੇ ਇਸੇ ਹੀ ਕਰਕੇ ਉਹ ਕਈ ਵਾਰ ਜਦੋਂ ਪੰਜਾਬ ਦੀਆਂ ਰਾਜਨੀਤਿਕ ਸਥਿਤੀਆਂ ਕਰਕੇ ਹਾਸ਼ੀਏ ਤੇ ਧੱਕੇ ਜਾਂਦੇ ਸੀ ਜਾਂ ਕਾਂਗਰਸ ਨਾਲ ਬਹੁਤ ਵੱਡਾ ਟਕਰਾਓ ਹੋ ਜਾਂਦਾ ਸੀ, ਕਿਉਂਕਿ ਉਸ ਸਮੇਂ 'ਚ ਕਾਂਗਰਸ ਦੇਸ਼ ਦੀ ਇੱਕੋ ਇੱਕ ਵੱਡੀ ਕੌਮੀ ਪਾਰਟੀ ਸੀ ਤੇ ਪੰਜਾਬ 'ਚ ਅਕਾਲੀ ਦਲ ਨਾਲ ਜਿਹੜਾ ਸਮੇਂ-ਸਮੇਂ ਤੇ ਵੱਖ-ਵੱਖ ਮੁੱਦਿਆਂ ਤੇ ਜਿਹੜਾ ਉਹ ਕਾਂਗਰਸ ਨਾਲ ਜਿਹੜੀ ਕਿ ਸੈਂਟਰ 'ਚ ਸੱਤਾਧਾਰੀ ਸੀ ਉਹਦੇ ਨਾਲ ਟਕਰਾਅ ਵੀ ਹੁੰਦਾ ਰਹਿੰਦਾ ਸੀ। ਇਸ ਸਾਰੇ ਸਮੇਂ 'ਚ ਜਿਨ੍ਹਾਂ ਲੀਡਰਾਂ ਨੇ ਜਿਹੜੀ ਆ ਅਕਾਲੀ ਦਲ ਦੀ ਅਗਵਾਈ ਕੀਤੀ ਹੈ, ਪੰਜਾਬ ਦੀ ਅਗਵਾਈ ਕੀਤੀ ਹੈ, ਉਹਨਾਂ ਵਿੱਚ ਪ੍ਰਕਾਸ਼ ਸਿੰਘ ਬਾਦਲ, ਗੁਰਚਰਨ ਸਿੰਘ ਟੌਹੜਾ ਵਰਗੇ ਜਿਹੜੇ ਆ ਵੱਡੇ ਲੀਡਰ ਰਹੇ ਆ ਤੇ ਇਸ ਪਰੰਪਰਾ ਦਾ ਮੈਂ ਸਮਝਦਾ ਕਿ ਇਹ ਆਖਰੀ ਲੀਡਰ ਹੈ।
ਜੀ। ਤੇ ਮਾਣਕ ਸਾਹਿਬ, ਜੇ ਅਸੀਂ ਗੱਲ ਕਰਦੇ ਹਾਂ ਹਰਿੰਦਰ ਸਿੰਘ ਖਾਲਸਾ ਹੋਰਾਂ ਦੀ, ਉਹ ਅਚਾਨਕ ਭਗਵੇਂ ਰੰਗ ਦੇ ਵਿੱਚ ਰੰਗੇ ਗਏ ਆ, ਕੀ ਮੰਨਦੇ ਹੋ ਇਸ ਮੁਤਲਕ ਤੇ ਕੀ ਹਰਿੰਦਰ ਸਿੰਘ ਖਾਲਸਾ ਭਾਜਪਾ ਦੇ ਵੱਲੋਂ ਚੋਣ ਲੜ ਸਕਦੇ ਆ ਕਿ ਨਹੀਂ?
ਟਹਿਣਾ ਜੀ, ਕਿਸੇ ਮਕਸਦ ਨਾਲ ਹੀ ਉਹ ਭਾਜਪਾ ਵਿੱਚ ਗਏ ਆ। ਜੇ ਉਹਨਾਂ ਨੇ ਚੋਣ ਨਾ ਲੜਨੀ ਹੁੰਦੀ ਤੇ ਚੋਣਾਂ ਦੇ ਮੌਕੇ ਤੇ ਉਹ ਭਾਜਪਾ ਵਿੱਚ ਨਾ ਜਾਂਦੇ, ਪਰ ਉਹਨਾਂ ਦੇ ਭਾਜਪਾ ਵਿੱਚ ਜਾਣ ਤੇ ਥੋੜੀ ਹੈਰਾਨੀ ਹੁੰਦੀ ਹੈ ਕਿਉਂਕਿ ਉਹ ਲੰਮੇ ਸਮੇਂ ਤੱਕ ਜਿਹੜੇ ਆ ਸਿੱਖ ਸਰੋਕਾਰਾਂ ਨਾਲ ਜੁੜੇ ਰਹੇ ਆ। ਉਹਨਾਂ ਨੇ ਆਪਣੀ ਵਿਦੇਸ਼ ਸੇਵਾ ਤੋਂ ਅਸਤੀਫਾ ਵੀ ਜਿਹੜਾ ਉਦੋਂ ਦਿੱਤਾ ਸੀ ਜਦੋਂ ਨੀਲਾ ਸਾਕਾ ਤਾਰਾ ਹੋਇਆ ਸੀਗਾ, ਤੇ ਉਹ ਸਿੱਖ ਸਰੋਕਾਰਾਂ ਨਾਲ ਜੁੜੇ ਰਹੇ ਆ ਤੇ ਇਹ ਜਿਹੇ ਅਜਿਹੇ ਲੀਡਰ ਦਾ ਅਚਾਨਕ ਇੱਕ ਅਜਿਹੀ ਪਾਰਟੀ 'ਚ ਜਾਣਾ ਜਿਹਦੇ ਬਾਰੇ ਇਹ ਸਮਝਿਆ ਜਾਂਦਾ, ਖਾਸ ਕਰਕੇ ਸਿੱਖ ਭਾਈਚਾਰਾ ਸਮਝਦਾ ਕਿ ਇਹ ਸਿੱਖ ਸਰੋਕਾਰਾਂ ਨਾਲ ਉਸ ਪੱਧਰ ਤੇ ਨਹੀਂ ਜੁੜੀ ਹੋਈ, ਉਹਦੇ ਵਿੱਚ ਉਹਨਾਂ ਦਾ ਜਾਣਾ ਹੈਰਾਨੀਜਨਕ ਹੈ ਕਿ ਕੋਈ ਵਿਅਕਤੀ ਜਿਹੜਾ ਇਹ ਕਿਸ ਤਰ੍ਹਾਂ ਦੇ ਵਿਚਾਰ ਲੈ ਕੇ ਜ਼ਿੰਦਗੀ ਜਿਉਂਦਾ ਤੇ ਕਿਸ ਤਰ੍ਹਾਂ ਦੇ ਵਿਚਾਰ ਲੈ ਕੇ ਸੰਘਰਸ਼ ਕਰਦਾ ਤੇ ਫਿਰ ਆਖਿਰ ਵਿੱਚ ਉਹ ਕਿੱਥੇ ਪਹੁੰਚ ਜਾਂਦਾ। ਇਹਦੇ 'ਚ ਕਿਸ ਮਕਸਦ ਨਾਲ ਗਏ ਆ, ਉਹਨਾਂ ਨੂੰ ਭਾਜਪਾ ਵਿੱਚ ਕੀ ਚੰਗਾ ਲੱਗਾ, ਭਾਜਪਾ ਉਹਨਾਂ ਦੇ ਮੁਤਾਬਕ ਕੀ ਜਿਹੜਾ ਸਿੱਖ ਭਾਈਚਾਰੇ ਲਈ, ਪੰਜਾਬ ਲਈ ਬਿਹਤਰ ਕਰ ਸਕਦੀ ਹੈ ਜਾਂ ਕਰ ਰਹੀ ਹੈ, ਇਹਦੇ ਬਾਰੇ ਤਾਂ ਹਰਿੰਦਰ ਸਿੰਘ ਖਾਲਸਾ ਹੀ ਜਵਾਬ ਦੇ ਸਕਦੇ ਆ। ਪਰ ਪੰਜਾਬ ਦੇ ਬਹੁਤੇ ਧਾਰਮਿਕ ਤੇ ਰਾਜਨੀਤਿਕ ਹਲਕਿਆਂ ਨੂੰ ਉਹਨਾਂ ਦੇ ਭਾਜਪਾ ਜਾਣ ਤੇ ਹੈਰਾਨੀ ਜ਼ਰੂਰ ਹੋਈ ਹੈ।
ਜੀ ਜੀ ਜੀ। ਤੇ ਮਾਣਕ ਸਾਹਿਬ, ਬੀਬੀ ਖਾਲੜਾ ਹੋਰੀ ਨੇ ਜਿਹੜੇ ਖਡੂਰ ਸਾਹਿਬ ਤੋਂ ਚੋਣ ਮੈਦਾਨ ਦੇ ਵਿੱਚ, ਉਹਨਾਂ ਦੇ ਹੱਕ ਦੇ ਵਿੱਚ ਆਪ ਮੁਹਾਰੇ ਇੱਕ ਲਹਿਰ ਜਿਹੀ ਬਣ ਰਹੀ ਆ ਹਾਲ ਦੀ ਘੜੀ। ਕੱਲ੍ਹ ਨੂੰ ਕਾਂਗਰਸ ਦਾ ਉਮੀਦਵਾਰ, ਆਮ ਆਦਮੀ ਪਾਰਟੀ ਦਾ ਉਮੀਦਵਾਰ ਆਉਣ ਤੋਂ ਬਾਅਦ ਚੋਣ ਦ੍ਰਿਸ਼ ਕਿਹੋ ਜਿਹਾ ਹੋਊਗਾ, ਇਹਦੇ ਬਾਬਤ ਤਾਂ ਭਵਿੱਖਬਾਣੀ ਕਰਨੀ ਔਖੀ ਹੈ, ਪਰ ਟਕਸਾਲੀ ਦਲ ਦੇ ਨੇਤਾਵਾਂ ਦੇ ਵਿੱਚ ਬੀਬੀ ਖਾਲੜਾ ਦੀ ਹਮਾਇਤ ਦੇ ਸੰਦਰਭ ਦੇ ਵਿੱਚ ਤਣਾ ਤਣੀ ਪੈਦਾ ਹੋ ਗਈ ਹੈ। ਬ੍ਰਹਮਪੁਰਾ ਸਾਹਿਬ ਨੇ ਲੱਤ ਗੱਡ ਲਈ ਹੈ ਕਿ ਨਹੀਂ, ਅਸੀਂ ਆਪਣੇ ਉਮੀਦਵਾਰ ਜੇਜੇ ਸਿੰਘ ਨੂੰ ਵਾਪਸ ਨਹੀਂ ਲੈਣਾ। ਸੇਵਾ ਸਿੰਘ ਸੇਖਵਾਂ ਕਹਿੰਦੇ ਕਿ ਵਾਪਸ ਲੈ ਲੈਣਾ ਚਾਹੀਦਾ। ਕੀ ਮੰਨਦੇ ਹੋ ਕਿ ਇਸ ਮੌਕੇ ਦੇ ਉੱਤੇ ਫੈਸਲਾ ਕੀ ਕਰਨਾ ਚਾਹੀਦਾ ਜੀ?
ਟਹਿਣਾ ਜੀ, ਮੈਂ ਸਮਝਦਾ ਕਿ ਜਿਹੜੀ ਖਡੂਰ ਸਾਹਿਬ ਤੋਂ ਬੀਬੀ ਪਰਮਜੀਤ ਕੌਰ ਖਾਲੜਾ ਦਾ ਚੋਣ ਲੜਨਾ ਪੰਜਾਬ ਦੀ ਰਾਜਨੀਤੀ 'ਚ ਇੱਕ ਬਹੁਤ ਹੀ ਦਿਲਚਸਪੀ ਵਾਲਾ ਵਿਸ਼ਾ ਬਣ ਗਿਆ। ਜਿਸ ਤਰ੍ਹਾਂ ਤੁਸੀਂ ਦੱਸਿਆ, ਉਹਨਾਂ ਦੀ ਉਮੀਦਵਾਰੀ ਨੂੰ ਲੈ ਕੇ ਟਕਸਾਲੀ ਅਕਾਲੀ ਦਲ 'ਚ ਵੀ ਮਤਭੇਦ ਪਾਏ ਜਾ ਰਹੇ ਆ। ਬਹੁਤ ਸਾਰੇ ਟਕਸਾਲੀ ਅਕਾਲੀ ਦਲ ਦੇ ਆਗੂ ਆਏ ਇਹ ਚਾਹੁੰਦੇ ਆ ਕਿ ਪਰਮਜੀਤ ਕੌਰ ਖਾਲੜਾ ਦਾ ਸਮਰਥਨ ਕਰਨਾ ਚਾਹੀਦਾ, ਕਿਉਂਕਿ ਉਹਨਾਂ ਦੇ ਜਿਹੜੇ ਪਤੀ ਸੀਗੇ ਜਸਵੰਤ ਸਿੰਘ ਖਾਲੜਾ, ਉਹਨਾਂ ਨੇ ਪੰਜਾਬ 'ਚ ਮਾੜੇ ਸਮਿਆਂ 'ਚ, ਜਦੋਂ ਪੰਜਾਬ 'ਚ ਇੱਕ ਪਾਸੇ ਜਿਹੜਾ ਖਾੜਕੂਵਾਦ ਦੀ ਗੋਲੀ ਸੀ ਤੇ ਦੂਜੇ ਪਾਸੇ ਪੁਲਿਸ ਦੀ ਗੋਲੀ ਸੀ ਤੇ ਪੰਜਾਬ ਉਹਦੇ 'ਚ ਨਪੀੜਿਆ ਜਾ ਰਿਹਾ ਸੀਗਾ, ਉਸ ਸਮੇਂ ਜਸਵੰਤ ਸਿੰਘ ਖਾਲੜਾ ਨੇ ਮਨੁੱਖੀ ਅਧਿਕਾਰਾਂ ਲਈ ਬਹੁਤ ਵੱਡਾ ਕੰਮ ਕੀਤਾ। ਖਾਸ ਕਰਕੇ ਜਿਹੜੇ ਨੌਜਵਾਨ ਪੁਲਿਸ ਨੇ ਜਿਹੜੇ ਅਣਪਛਾਤੇ ਕਰਾਰ ਦੇ ਕੇ ਸ਼ਮਸ਼ਾਨ ਘਾਟਾਂ 'ਚ ਉਹਨਾਂ ਦੇ ਸੰਸਕਾਰ ਕਰ ਦਿੱਤੇ ਸੀ, ਉਹ ਸਾਰੇ ਮਾਮਲੇ ਨੂੰ ਜੇ ਕੋਈ ਵਿਅਕਤੀ ਖੋਜ ਪੜਤਾਲ ਕਰਕੇ ਸਾਹਮਣੇ ਲੈ ਕੇ ਆਇਆ ਸੀ ਔਰ ਬੜੀ ਦਲੇਰੀ ਨਾਲ ਜਿਸ ਨੇ ਇਸ ਪੁਲਿਸ ਦੀ ਇਹ ਸਾਰੀ ਖੇਡ ਨੂੰ ਬੇਨਕਾਬ ਕੀਤਾ ਸੀਗਾ, ਉਹ ਜਸਵੰਤ ਸਿੰਘ ਖਾਲੜਾ ਤੇ ਉਹਦਾ ਮਨੁੱਖੀ ਅਧਿਕਾਰ ਸੰਗਠਨ ਸੀਗਾ। ਬਾਕੀ ਜਿੱਥੋਂ ਤੱਕ ਇਕੱਲੇ ਉਹ ਸਿਰਫ ਸਿੱਖ ਭਾਈਚਾਰੇ ਦੇ ਮਨੁੱਖੀ ਹੱਕਾਂ ਦੀ ਗੱਲ ਨਹੀਂ ਕਰਦੇ ਸੀ, ਸਮੁੱਚੇ ਤੌਰ ਤੇ ਵੀ ਉਹ ਜਿਹੜੇ ਗਰੀਬ ਵਰਗਾਂ ਦੇ, ਦਲਿਤ ਵਰਗਾਂ ਦੇ ਜਿਹੜੇ ਮਨੁੱਖੀ ਅਧਿਕਾਰਾਂ ਦਾ ਫਿਕਰ, ਉਹਨਾਂ ਦੀ ਚਿੰਤਾ ਕਰਦੇ ਸੀ। ਬਹੁਤ ਮਲਾਪੜੇ ਇਨਸਾਨ ਸਨ ਤੇ ਪਰਮਜੀਤ ਕੌਰ ਖਾਲੜਾ ਨੇ ਉਹਨਾਂ ਦਾ ਇਸ ਸਾਰੇ ਸੰਘਰਸ਼ ਵਿੱਚ, ਇਸ ਸਾਰੇ ਸਫ਼ਰ ਦੌਰਾਨ ਬੜਾ ਦਲੇਰੀ ਨਾਲ ਜਿਹੜਾ ਉਹ ਸਾਥ ਦਿੱਤਾ। ਇਸ ਕਰਕੇ ਜਿੰਨੀ ਕੁਰਬਾਨੀ ਜਿਹੜੀ ਹੈ ਜਸਵੰਤ ਸਿੰਘ ਖਾਲੜਾ ਦੀ ਹੈ, ਉਨੀ ਕੁਰਬਾਨੀ ਉਹਨਾਂ ਦੀ ਪਤਨੀ ਜਿਹੜੀ ਪਰਮਜੀਤ ਖਾਲੜਾ ਦੀ ਵੀ ਹੈ।
ਜੀ ਜੀ
ਇਹ ਪੰਜਾਬ ਦੇ ਲੋਕ ਜਿਹੜੇ ਖਾਸ ਕਰਕੇ ਖਡੂਰ ਸਾਹਿਬ, ਤਰਨਤਾਰਨ, ਅੰਮ੍ਰਿਤਸਰ ਦੇ ਇਲਾਕੇ ਦੇ ਲੋਕ ਆ, ਉਹ ਚੰਗੀ ਤਰ੍ਹਾਂ ਜਾਣਦੇ ਆ ਕਿ ਇਸ ਪਰਿਵਾਰ ਦਾ ਜਿਹੜਾ ਉਹਨਾਂ ਮਾੜੇ ਸਮਿਆਂ 'ਚ ਕੀ ਯੋਗਦਾਨ ਰਿਹਾ। ਇਸੇ ਗੱਲ ਨੂੰ ਮੁੱਖ ਰੱਖ ਕੇ ਜਿਹੜਾ ਅਕਾਲੀ ਦਲ ਟਕਸਾਲੀ 'ਚ ਦੁਵਿਧਾ ਪਾਈ ਜਾ ਰਹੀ ਆ, ਕੁਝ ਲੀਡਰ ਉਹਦਾ ਸਮਰਥਨ ਕਰਨੇ ਚਾਹੁੰਦੇ ਆ। ਦੂਜੀਆਂ ਪਾਰਟੀਆਂ ਲਈ ਵੀ ਬੜਾ ਵੱਡਾ ਇਹ ਸਵਾਲ ਬਣ ਗਿਆ, ਖਾਸ ਕਰਕੇ ਅਕਾਲੀ ਦਲ ਦੀ ਉਮੀਦਵਾਰ ਬੀਬੀ ਜਗੀਰ ਕੌਰ ਉੱਥੋਂ ਚੋਣ ਲੜ ਰਹੀ ਹੈ, ਉਹਦੇ ਲਈ ਵੀ ਇੱਕ ਬਹੁਤ ਵੱਡੀ ਚੁਣੌਤੀ ਬਣ ਗਈ ਹੈ ਕਿ ਉਹ ਪਰਮਜੀਤ ਕੌਰ ਖਾਲੜਾ ਦਾ ਕਿਵੇਂ ਮੁਕਾਬਲਾ ਕਰ ਸਕਦੀ ਹੈ।
ਜੀ ਜੀ
ਬਾਕੀ ਸਮੁੱਚੇ ਤੌਰ ਤੇ ਟਹਿਣਾ ਜੀ, ਆਉਣ ਵਾਲੇ ਸਮੇਂ 'ਚ ਖਡੂਰ ਸਾਹਿਬ ਹਲਕਾ ਜਿਹੜਾ ਪਾਰਲੀਮੈਂਟ ਦਾ, ਇਹਦੇ ਲੋਕ ਜਵਾਬ ਦੇਣਗੇ ਕਿ ਉਹ ਜਿਹੜਾ ਪਰਮਜੀਤ ਖਾਲੜਾ ਨੂੰ ਕਿੰਨਾ ਕੁ ਹੁੰਗਾਰਾ ਦਿੰਦੇ ਆ ਤੇ ਕਿੰਨੀ ਕੁ ਵੱਡੀ ਉਹਨਾਂ ਨੂੰ ਸਫਲਤਾ ਦਿੰਦੇ ਆ ਜਾਂ ਉਹਨਾਂ ਨੂੰ ਸਫਲਤਾ ਨਹੀਂ ਦਿੰਦੇ। ਇਹ ਇੱਥੇ ਦਾ ਇਹਦਾ ਫੈਸਲਾ ਹੁਣ ਜਿਹੜਾ ਉਹ ਖਡੂਰ ਸਾਹਿਬ ਹਲਕੇ ਦੇ ਜਿਹੜੇ ਲੋਕ ਆ ਉਹ ਕਰਨਗੇ।
ਜੀ। ਮਾਣਕ ਸਾਹਿਬ, ਪਿਛਲੇ ਕੁਝ ਕੁ ਵਰਿਆਂ ਤੋਂ ਅਸੀਂ ਇਹ ਦੇਖਦੇ ਹਾਂ ਕਿ ਕਲਾਕਾਰਾਂ ਦੇ ਉੱਤੇ, ਫਿਲਮੀ ਕਲਾਕਾਰ, ਗਾਇਕ, ਇਹਨਾਂ ਦੇ ਉੱਤੇ ਰਾਜਨੀਤਿਕ ਪਾਰਟੀਆਂ ਦੀ ਟੇਕ ਬਹੁਤ ਹੈ। ਇਹਨਾਂ ਦੀ ਮਸ਼ਹੂਰੀ ਨੂੰ ਵਰਤਣ ਦੀ ਕੋਸ਼ਿਸ਼ ਹੁੰਦੀ ਰਹੀ, ਪਹਿਲਾਂ ਤਾਂ ਸਟੇਜਾਂ ਦੇ ਉੱਤੇ ਇਕੱਠ ਕਰਨ ਦੇ ਲਈ, ਪੰਡਾਲ ਭਰਨ ਦੇ ਲਈ। ਹੁਣ ਕਲਾਕਾਰ ਵੀ ਹੈ ਜਿਹੜੇ ਉਹ ਰਾਜਨੀਤਿਕ ਕਲਾਬਾਜ਼ੀਆਂ ਸਿੱਖ ਗਏ ਆ। ਕੀ ਕਹਿਣਾ ਚਾਹੋਗੇ, ਜਿਵੇਂ ਪਿਛਲੇ ਕੁਝ ਕੁ ਦਿਨਾਂ ਤੋਂ ਕਈ ਜਿਹੜੇ ਫਿਲਮੀ ਕਲਾਕਾਰ ਆ, ਮੁੰਡੇ ਕੁੜੀਆਂ, ਉਹ ਰਾਜਨੀਤੀ ਦੇ ਪਿੜ ਦੇ ਵਿੱਚ ਆਏ ਆ?
ਟਹਿਣਾ ਜੀ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਪਹਿਲਾਂ ਤਾਂ ਰਾਜਨੀਤਿਕ ਪਾਰਟੀਆਂ ਦੇ ਜਿਹੜੇ ਲੀਡਰ ਸੀਗੇ ਉਹਨਾਂ ਦੇ ਕੱਦ ਉੱਚੇ ਹੁੰਦੇ ਸੀ, ਉਹ ਕਿਤੇ ਨਾ ਕਿਤੇ ਥੋੜ੍ਹੇ ਬਹੁਤੇ ਲੋਕਾਂ ਨੂੰ ਇਕੱਠੇ ਕਰਨ ਲਈ ਕਲਾਕਾਰਾਂ ਨੂੰ ਲੈ ਕੇ ਜਾਂਦੇ ਸੀ, ਉਹਨਾਂ ਦੀਆਂ ਸੇਵਾਵਾਂ ਲੈਂਦੇ ਸੀਗੇ। ਫਿਰ ਰਾਜਨੀਤੀ ਦਾ ਦੂਜਾ ਪੜਾਅ ਇਹ ਆ ਗਿਆ ਕਿ ਰਾਜਨੀਤਿਕ ਪਾਰਟੀਆਂ ਨੇ ਜਾਂ ਰਾਜਨੀਤਿਕ ਆਗੂਆਂ ਨੇ ਜਿਹੜੇ ਲੋਕਾਂ 'ਚ ਵਧੇਰੇ ਮਕਬੂਲ ਕਲਾਕਾਰ ਸੀਗੇ, ਚਾਹੇ ਉਹ ਗਾਇਕ ਹੈ ਜਾਂ ਐਕਟਰ ਹੈ, ਉਹਨਾਂ ਨੂੰ ਰਾਜਨੀਤਿਕ ਪਾਰਟੀਆਂ 'ਚ ਪੱਕੇ ਤੌਰ ਤੇ ਸ਼ਾਮਲ ਕਰਨਾ ਸ਼ੁਰੂ ਕਰ ਦਿੱਤਾ ਤਾਂ ਕਿ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਪੱਕੇ ਤੌਰ ਤੇ ਸਮੇਂ-ਸਮੇਂ ਤੇ ਪਾਰਟੀ ਲਈ ਲਈਆਂ ਜਾਣ। ਰਾਜਨੀਤੀ ਦਾ ਹੁਣ ਤੀਜਾ ਪੜਾਅ ਆਇਆ ਜਿਹਦੇ ਵਿੱਚ ਰਾਜਨੀਤਿਕ ਪਾਰਟੀਆਂ ਤੇ ਰਾਜਨੀਤਿਕ ਆਗੂਆਂ ਦੀ ਆਪਣੀ ਸਾਖ ਹੈ ਜਿਹੜੀ ਉਹ ਕਾਫੀ ਗਿਰ ਚੁੱਕੀ ਹੈ, ਉਹਦੇ 'ਚ ਨਿਘਾਰ ਆ ਚੁੱਕਿਆ। ਉਹਨਾਂ ਨੂੰ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਸੀਟਾਂ ਤੋਂ ਚੋਣ ਲੜਨ ਲਈ ਜਦੋਂ ਕੋਈ ਪਾਰਟੀ ਦੇ ਅੰਦਰੋਂ ਯੋਗ ਸਮਰੱਥ ਵਿਅਕਤੀ ਨਹੀਂ ਲੱਭਦਾ ਜਾਂ ਉਹਨਾਂ ਨੂੰ ਇਹ ਲੱਗਦਾ ਕਿ ਸਾਡੇ ਕੋਲ ਇਸ ਸੀਟ ਲਈ ਲੜਨ ਲਈ ਕੋਈ ਢੁਕਵਾਂ ਉਮੀਦਵਾਰ ਹੈ ਨਹੀਂ, ਤਾਂ ਫਿਰ ਕਿਸੇ ਉਹ ਕਰਿਸ਼ਮਾਕਾਰੀ ਸ਼ਖਸੀਅਤ ਦੀ ਭਾਲ ਵਿੱਚ ਹੁੰਦੇ ਆ। ਫਿਰ ਜਿਹੜੀਆਂ ਖਾਸ ਕਰਕੇ ਕੌਮੀ ਪਾਰਟੀਆਂ ਫਿਰ ਕਿਸੇ ਵੱਡੇ ਫਿਲਮੀ ਕਲਾਕਾਰ ਨੂੰ ਲੈ ਕੇ ਆਉਣੀਆਂ ਜਾਂ ਕਿਸੇ ਪ੍ਰਸਿੱਧ ਗਾਇਕ ਨੂੰ ਲੈ ਕੇ ਆਉਣੀਆਂ। ਇਹ ਵਰਤਾਰਾ ਜ਼ਿਆਦਾ ਕੌਮੀ ਪਾਰਟੀਆਂ ਜਾਂ ਪਰ ਖੇਤਰੀ ਪਾਰਟੀਆਂ 'ਚ ਵੀ ਪਿੱਛੇ ਨਹੀਂ ਹੈ। ਬਾਕੀ ਉੱਤਰੀ ਭਾਰਤ 'ਚ ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਨੂੰ ਬਹੁਤੀ ਸਫਲਤਾ ਵੀ ਨਹੀਂ ਮਿਲੀ, ਇੱਕਾ ਦੁੱਕਾ ਮਿਸਾਲਾਂ ਹੀ ਆ ਜਿਹਦੇ 'ਚ ਇਸ ਤਰ੍ਹਾਂ ਦੀ ਸਫਲਤਾ ਮਿਲੀ ਆ। ਹੇਮਾ ਮਾਲਿਨੀ ਨੂੰ ਮਿਲ ਗਈ, ਸਾਡੇ ਇੱਥੇ ਵਿਨੋਦ ਖੰਨਾ ਸੀਗੇ ਗੁਰਦਾਸਪੁਰ ਤੋਂ, ਉਹਨਾਂ ਨੂੰ ਸਫਲਤਾ ਮਿਲਦੀ ਰਹੀ ਆ, ਜਾਂ ਧਰਮਿੰਦਰ ਨੂੰ ਰਾਜਸਥਾਨ ਤੋਂ ਸਫਲਤਾ ਮਿਲੀ ਸੀ ਜਾਂ ਜਿਹੜੀ ਹੈ। ਤੇ ਬਾਕੀ ਜ਼ਿਆਦਾ ਇਸ ਤਰ੍ਹਾਂ ਦਾ ਜਿਹੜਾ ਸਿਲਸਿਲਾ ਹੈ ਦੱਖਣੀ ਭਾਰਤ 'ਚ ਚੱਲਦਾ, ਤੇ ਦੱਖਣੀ ਭਾਰਤ 'ਚ ਜਿਹੜੇ ਫਿਲਮ ਕਲਾਕਾਰ ਰਾਜਨੀਤੀ 'ਚ ਆਇਆ ਉਹ ਪੱਕੇ ਤੌਰ ਤੇ ਟਿਕੇ ਆ। ਉੱਥੇ ਜੈ ਲਲਿਤਾ ਚਾਹੇ ਉਹ ਕਰੁਣਾਨਿਧੀ ਆ, ਉਹ ਮੁੱਖ ਮੰਤਰੀ ਬਣੇ ਆ ਤੇ ਦਹਾਕਿਆਂ ਤੱਕ ਉੱਥੇ ਦੀ ਰਾਜਨੀਤੀ 'ਚ ਵਿਚਰੇ ਆ। ਤੇ ਹੁਣ ਵੀ ਜਿਹੜਾ ਦੱਖਣੀ ਭਾਰਤ 'ਚ ਬਹੁਤ ਸਾਰੇ ਫਿਲਮੀ ਕਲਾਕਾਰ ਹੈਗੇ ਆ ਜਿਹੜੇ ਕਿ ਉੱਥੇ ਦੀ ਰਾਜਨੀਤੀ ਨੂੰ ਪ੍ਰਭਾਵਿਤ ਕਰਦੇ ਆ, ਪਰ ਉੱਤਰੀ ਭਾਰਤ 'ਚ ਥੋੜ੍ਹੀਆਂ ਮਿਸਾਲਾਂ ਹੈਗੀਆਂ। ਸਮੁੱਚੇ ਤੌਰ ਤੇ ਕਹਿਣਾ ਜੀ, ਮੈਂ ਮਹਿਸੂਸ ਕਰਦਾ ਕਿ ਜੇ ਤਾਂ ਕੋਈ ਕਲਾਕਾਰ ਜਿਹੜਾ ਆਪਣੀ ਜਿਹੜਾ ਕਲਾਕਾਰੀ ਦਾ ਖੇਤਰ ਹੈ, ਚਾਹੇ ਫਿਲਮਾਂ ਦਾ ਜਾਂ ਗਾਇਕੀ ਦਾ, ਆਪਣਾ ਉਹਦੇ 'ਚ ਕੈਰੀਅਰ ਉਹ ਪੂਰਾ ਕਰ ਚੁੱਕਾ, ਹੁਣ ਸਮਝਦਾ ਕਿ ਮੇਰੀਆਂ ਇਸ ਜਿਹੜੇ ਕੈਰੀਅਰ 'ਚ ਜਾਂ ਇਸ ਖੇਤਰ 'ਚ ਹੋਰ ਇਹ ਤੋਂ ਜ਼ਿਆਦਾ ਮੈਂ ਵੱਡਾ ਯੋਗਦਾਨ ਨਹੀਂ ਦੇ ਸਕਦਾ ਤੇ ਮੈਂ ਹੁਣ ਰਾਜਨੀਤੀ 'ਚ ਸ਼ਾਮਲ ਹੋ ਕੇ ਲੋਕਾਂ ਦੀ ਸੇਵਾ ਕਰਨੀ ਆ ਜਾਂ ਹੋਰ ਢੰਗਾਂ ਨਾਲ ਕੋਈ ਮੈਂ ਸਮਾਜਿਕ ਸਰਗਰਮੀ ਕਰਨੀ ਆ, ਇਸ ਤਰ੍ਹਾਂ ਦੀ ਭਾਵਨਾ ਨਾਲ ਪੱਕੇ ਤੌਰ ਤੇ ਆਪਣਾ ਖੇਤਰ ਬਦਲਣ ਦੀ ਇੱਛਾ ਨਾਲ ਰਾਜਨੀਤੀ 'ਚ ਆਉਂਦਾ ਜਾਂ ਸਮਾਜਿਕ ਜੀਵਨ 'ਚ ਆਉਂਦਾ, ਉਹਨੂੰ ਤਾਂ ਕੋਈ ਮਾੜਾ ਨਹੀਂ ਕਿਹਾ ਜਾ ਸਕਦਾ।
ਹੂੰ
ਕੋਈ ਕਿਸੇ ਨੂੰ ਵੀ ਆਜ਼ਾਦ ਨਾਗਰਿਕ ਨੂੰ ਹੱਕ ਆ ਕਿ ਉਹ ਜਿਹੜੇ ਵੀ ਖੇਤਰ ਸੇਵਾ ਕਰਨੀ ਚਾਹੁੰਦਾ ਉਹ ਕਰੇ। ਪਰ ਜੇ ਕੋਈ ਕਲਾਕਾਰ ਜਾਂ ਜਿਹੜਾ ਸਿਰਫ ਆਪਣੀ ਸ਼ੋਹਰਤ ਲਈ, ਆਪਣਾ ਕੈਰੀਅਰ ਚਮਕਾਉਣ ਲਈ, ਜਿਹੜਾ ਉਹ ਜ਼ਿੰਦਗੀ ਦੇ ਆਖਰੀ ਸਮੇਂ 'ਚ ਕਾਰਾਂ ਕੁਰਾਂ ਹਾਸਲ ਕਰਨ ਲਈ, ਰੁਤਬਾ ਹਾਸਲ ਕਰਨ ਲਈ ਆਉਂਦਾ, ਤੇ ਉਹਦਾ ਕੋਈ ਗੰਭੀਰ ਜਿਹੜਾ ਲੈਣ ਦੇਣ ਰਾਜਨੀਤੀ ਨਾਲ ਹੈ ਨਹੀਂ, ਕੁਛ ਪ੍ਰਤੀਬੱਧਤਾ ਲੋਕਾਂ ਨਾਲ ਹੈ ਨਹੀਂ, ਤੇ ਅਜਿਹੇ ਕਲਾਕਾਰ ਦਾ ਜਿਹੜਾ ਰਾਜਨੀਤਿਕ ਜੀਵਨ ਹੈ ਬਹੁਤੀ ਦੇਰ ਚੱਲਦਾ ਵੀ ਨਹੀਂ ਹੁੰਦਾ। ਬਹੁਤ ਸਾਰੇ ਰਾਜਨੀਤਿਕ ਕਲਾਕਾਰ ਜਿਹੜੇ ਇਸ ਤਰ੍ਹਾਂ ਰਾਜਨੀਤੀ 'ਚ ਆਏ, ਇੱਕ ਅੱਧੀ ਵਾਰ ਉਹ ਜਿੱਤ ਵੀ ਗਏ ਤੇ ਮੁੜ ਕੇ ਲੋਕਾਂ ਨਾਲ ਜੁੜੇ ਨਹੀਂ ਰਹਿ ਸਕੇ, ਲੋਕਾਂ ਲਈ ਕੁਝ ਵੱਡਾ ਕਰ ਨਹੀਂ ਸਕੇ।
ਜੀ ਜੀ
ਅਜਿਹੇ ਰਾਜਨੀਤਿਕ ਜਿਹੜੇ ਕਲਾਕਾਰ ਹੈ ਉਹਨਾਂ ਦਾ ਰਾਜਨੀਤਿਕ ਜੀਵਨ ਬੜੀ ਛੇਤੀ ਖਤਮ ਹੋ ਜਾਂਦਾ।
ਜੀ ਜੀ
ਪਰ ਇਹ ਇੱਕ ਗੱਲ ਮੈਂ ਪੱਕੀ ਮੰਨਦਾ ਕਿ ਰਾਜਨੀਤਿਕ ਪਾਰਟੀਆਂ ਦੇ ਜਿਹੜਾ ਨਿਗਾਰ ਆਇਆ ਉਹਨਾਂ ਦੇ ਕੰਮਕਾਜ 'ਚ, ਜਿਹੜਾ ਉਹਨਾਂ ਦਾ ਪ੍ਰਭਾਵ ਘਟਿਆ, ਉਹ ਰਾਜਨੀਤਿਕ ਪਾਰਟੀਆਂ ਆਪਣੀ ਸਾਖ ਬਹਾਲ ਰੱਖਣ ਲਈ ਹੀ ਪਾਪੂਲਰ ਜਿਹੜੇ ਕਲਾਕਾਰ ਆ ਉਹਨਾਂ ਦੀ ਪ੍ਰਸਿੱਧੀ ਨੂੰ ਆਪਣੇ ਰਾਜਨੀਤਿਕ ਉਦੇਸ਼ਾਂ ਲਈ ਵਰਤਣ ਦੀ ਇੱਛਾ ਨਾਲ ਜ਼ਿਆਦਾ ਕਲਾਕਾਰਾਂ ਨੂੰ ਰਾਜਨੀਤੀ 'ਚ ਲੈ ਕੇ ਆਉਂਦੀਆਂ।
ਜੀ ਜੀ। ਤੇ ਮਾਣਕ ਸਾਹਿਬ, ਇੱਕ ਭਾਰਤ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਲੰਘੇ ਕੱਲ ਗੱਲ ਕਹੀ ਗਈ ਹੈ ਕਿ ਅਸੀਂ ਮਿਸ਼ਨ ਪੁਲਾੜ ਫਤਿਹ ਕਰ ਲਿਆ, ਅਸੀਂ ਇੱਕ ਸੈਟੇਲਾਈਟ ਆ ਜਿਹੜਾ ਲਾਈਵ ਉਹਨੂੰ ਤਬਾਹ ਕਰ ਦਿੱਤਾ। ਕੀ ਕਹਿਣਾ ਚਾਹੋਗੇ, ਇਹ ਕਿੰਨੀ ਕੁ ਵੱਡੀ ਪ੍ਰਾਪਤੀ ਹੈ? ਤੇ ਨਵਜੋਤ ਸਿੰਘ ਸਿੱਧੂ ਨੇ ਅੱਗੋਂ ਟਿੱਪਣੀ ਕੀਤੀ ਹੈ ਵੀ ਪੁਲਾੜ ਦੀ ਗੱਲ ਛੱਡੋ, ਜ਼ਮੀਨ ਦੀ ਗੱਲ ਕਰੋ।
ਟਹਿਣਾ ਜੀ, ਗੱਲ ਇਹ ਹੈ ਕਿ ਇਹ ਜਿਹੜਾ ਐਂਟੀ ਸੈਟੇਲਾਈਟ ਮਿਜ਼ਾਈਲ ਦਾ ਪ੍ਰੀਖਣ ਜਿਹੜਾ ਸਾਡੇ ਰੱਖਿਆ ਖੋਜ ਤੇ ਵਿਕਾਸ ਜਿਹੜਾ ਸਾਡਾ ਮੰਤਰਾਲਾ, ਜਾਂ ਕਹਿ ਸਕਦੇ ਹਾਂ ਤੁਸੀਂ ਜਿਹੜਾ ਰੱਖਿਆ ਖੋਜ ਤੇ ਵਿਕਾਸ ਸਾਡਾ ਸੰਸਥਾਨ ਹੈ ਜਿਹੜਾ, ਉਹਨੇ ਇਹ ਤਜਰਬਾ ਕੀਤਾ।
ਹੂੰ
ਉਹਨੇ ਇਹ ਸਮਰੱਥਾ ਜਿਹੜੀ ਆ 2012 ਚ ਹੀ ਹਾਸਲ ਕਰ ਲਈ ਸੀ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਵੇਲੇ, ਪਰ ਰਾਜਨੀਤਿਕ ਤੌਰ ਤੇ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਨੇ ਇਹਦੇ ਪ੍ਰੀਖਣ ਦਾ ਫੈਸਲਾ ਨਹੀਂ ਲਿਆ ਸੀ। ਇਹਦਾ ਕਾਰਨ ਇਹ ਸੀ ਕਿ 2007 ਚ ਚੀਨ ਨੇ ਐਂਟੀ ਸੈਟੇਲਾਈਟ ਮਿਜ਼ਾਈਲ ਦਾ ਤਜਰਬਾ ਕੀਤਾ ਸੀ, ਆਪਣੇ ਹੀ ਇੱਕ ਸੈਟੇਲਾਈਟ ਨੂੰ ਪੁਲਾੜ ਦੇ ਵਿੱਚ ਉਹਨਾਂ ਨੇ ਮਾਰ ਗਿਰਾਇਆ ਸੀਗਾ ਤੇ ਉਸ ਵੇਲੇ ਜਿਹੜਾ ਆਪਣਾ ਹੀ ਸੈਟੇਲਾਈਟ ਉਹਨੇ ਤਬਾਹ ਕੀਤਾ ਸੀ, ਉਹਦੇ ਨਾਲ ਪੁਲਾੜ ਦੇ ਵਿੱਚ ਬਹੁਤ ਸਾਰਾ ਮਲਬਾ ਖਿਲਰ ਗਿਆ ਸੀ। ਉਹ ਇਸ ਗੱਲ ਦੀ ਚੀਨ ਦੀ ਉਸ ਵੇਲੇ ਦੇ ਜਿਹੜੇ ਕੌਮਾਂਤਰੀ ਭਾਈਚਾਰੇ ਨੇ ਬਹੁਤ ਆਲੋਚਨਾ ਕੀਤੀ ਸੀ। ਇਸ ਗੱਲ ਨੂੰ ਮੁੱਖ ਰੱਖ ਕੇ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਦੇ ਵੇਲੇ 2012 ਚ ਭਾਵੇਂ ਐਂਟੀ ਮਿਜ਼ਾਈਲ ਜਿਹੜੀ ਆ, ਐਂਟੀ ਸੈਟੇਲਾਈਟ ਮਿਜ਼ਾਈਲ ਵਿਕਸਿਤ ਭਾਰਤ ਨੇ ਕਰ ਲਈ ਸੀ, ਪਰ ਇਹਦਾ ਤਜਰਬਾ ਨਹੀਂ ਕੀਤਾ ਗਿਆ ਸੀ। ਹੁਣ ਦੀ ਸਰਕਾਰ ਵੇਲੇ ਤਜਰਬਾ ਕੀਤਾ ਗਿਆ, ਕਿਉਂਕਿ ਜਿਹੜੇ ਹੁਣ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਆ, ਉਹ ਚਾਹੁੰਦੇ ਆ ਕਿ ਇਹ ਚੋਣਾਂ ਜਿਹੜੀਆਂ ਜਿਹੜੀਆਂ 17ਵੀਂ ਲੋਕ ਸਭਾ ਦੀਆਂ ਚੋਣਾਂ, ਇਹ ਉਹਨਾਂ ਦੀ ਪਿਛਲੀ 5 ਸਾਲ ਦੀ ਕਾਰਗੁਜ਼ਾਰੀ ਉੱਪਰ ਨਾ ਲੜੀਆਂ ਜਾਣ ਕਿ ਉਹਨਾਂ ਨੇ ਕਿੰਨੇ ਲੋਕਾਂ ਨੂੰ 15 ਲੱਖ ਰੁਪਈਆ ਵਿਦੇਸ਼ਾਂ ਤੋਂ ਕਾਲਾ ਧਨ ਲਿਆ ਕੇ ਦਿੱਤਾ, ਜਿਹੜਾ 2 ਕਰੋੜ ਨੌਜਵਾਨਾਂ ਨੂੰ ਹਰ ਸਾਲ ਜਿਹੜੀ ਨੌਕਰੀ ਦੇਣ ਦਾ ਉਹਨੇ ਵਾਅਦਾ ਕੀਤਾ ਸੀ ਉਹ ਕਿੰਨਾ ਕੁ ਪੂਰਾ ਹੋਇਆ, ਕਿਸਾਨਾਂ ਨੂੰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਮੁਤਾਬਕ ਭਾਅ ਦੇਣ ਦਾ ਉਹਨਾਂ ਨੇ ਵਾਅਦਾ ਕੀਤਾ ਸੀ ਉਹ ਕਿੰਨਾ ਕੁ ਪੂਰਾ ਹੋਇਆ, ਦੇਸ਼ ਵਿੱਚ ਅਮਨ ਤੇ ਸਦਭਾਵਨਾ ਦੀ ਕਿੰਨੀ ਕੁ ਮਜ਼ਬੂਤੀ ਹੋਈ ਆ, ਕੌਮਾਂਤਰੀ ਪੱਧਰ ਤੇ ਭਾਰਤ ਦੀ ਸਾਖ ਕਿੰਨੀ ਕੁ ਵਧੀ ਆ ਜਾਂ ਘਟੀ ਆ, ਜਿਹੜੀ ਆ ਇਹ ਸਾਰੇ ਮੁੱਦਿਆਂ ਤੇ ਉਹ ਜਿਹੜਾ ਉਹ ਆਪਣੀ ਜਵਾਬਦੇਹੀ ਨਹੀਂ ਚਾਹੁੰਦੇ।
ਬਿਲਕੁਲ ਬਿਲਕੁਲ।
ਉਹ ਇਹ ਚਾਹੁੰਦੇ ਆ ਕਿ ਜਿਸ ਤਰ੍ਹਾਂ ਉਹਨਾਂ ਨੇ ਪੁਲਵਾਮਾ ਦੀ ਘਟਨਾ ਨੂੰ ਜਿਹੜਾ ਬਹੁਤ ਜ਼ਿਆਦਾ ਉਭਾਰ ਕੇ ਪੇਸ਼ ਕੀਤਾ ਤੇ ਜਿਹੜਾ ਬਾਲਾਕੋਟ 'ਚ ਪਾਕਿਸਤਾਨ 'ਚ ਜਾ ਕੇ ਭਾਰਤੀ ਫੌਜ ਨੇ ਜਿਹੜੀ ਕਾਰਵਾਈ ਕੀਤੀ ਆ ਉਹਨੂੰ ਜਿਸ ਤਰ੍ਹਾਂ ਉਹਨਾਂ ਨੇ ਪਾਰਟੀ ਦੇ ਤੇ ਆਪਣੇ ਰਾਜਨੀਤਿਕ ਮੰਤਵਾਂ ਲਈ ਵਰਤਿਆ, ਇਸੇ ਹੀ ਤਰ੍ਹਾਂ ਉਹਨਾਂ ਨੇ ਜਾਂਦਿਆਂ ਜਾਂਦਿਆਂ ਇਹ ਕਿਹਾ ਕਿ ਇਹ ਤਜਰਬਾ ਕਰ ਲਈਏ ਤੇ ਜਿਹੜਾ ਚੋਣ ਉਹ ਸੁਰੱਖਿਆ ਦੇ ਮੁੱਦੇ ਨੂੰ ਉਭਾਰ ਕੇ ਲੜਨਾ ਚਾਹੁੰਦੇ ਆ, ਇਹਨੂੰ ਇੱਕ ਹੋਰ ਇੱਕ ਪੜਾਅ ਇਹਦਾ ਅੱਗੇ ਹੋ ਜਾਵੇ, ਉਹਨਾਂ ਨੂੰ ਪ੍ਰਚਾਰ ਕਰਨ ਦਾ ਮੌਕਾ ਮਿਲੇ, ਇਸ ਕਰਕੇ ਉਹਨਾਂ ਨੇ ਇਹ ਤਜਰਬਾ ਕਰਵਾ ਦਿੱਤਾ ਗਿਆ। ਤੇ ਬਾਕੀ ਉਹਨਾਂ ਨੇ ਇਹ ਤੋਂ ਬਾਅਦ ਇਹਦਾ ਸਿਹਰਾ ਲੈਣ ਲਈ ਵੀ ਆਪ ਜਾ ਕੇ ਜਿਹੜਾ ਟੈਲੀਵਿਜ਼ਨ ਤੇ ਦੇਸ਼ ਵਾਸੀਆਂ ਨੂੰ ਸੰਬੋਧਨ ਕਰਕੇ ਇਹਦਾ ਸਿਹਰਾ ਵੀ ਆਪ ਲੈਣ ਦੀ ਕੋਸ਼ਿਸ਼ ਕੀਤੀ ਹੈ। ਲੋੜ ਟਹਿਣਾ ਜੀ ਇਹ ਹੈ ਕਿ ਜਿਹੜੇ ਸੁਰੱਖਿਆ ਨਾਲ ਜੁੜੇ ਮੁੱਦੇ ਆ ਉਹਦੇ ਤੇ ਦੇਸ਼ ਨੂੰ ਸਮੁੱਚੇ ਤੌਰ ਤੇ ਫੈਸਲੇ ਲੈਣੇ ਚਾਹੀਦੇ ਆ।
ਜੀ ਜੀ,
ਜਿਹੜੀ ਵੀ ਸੱਤਾਧਾਰੀ ਪਾਰਟੀ ਹੋਵੇ, ਜਿਹੜਾ ਵੀ ਮਰਜ਼ੀ ਪ੍ਰਧਾਨ ਮੰਤਰੀ ਹੋਵੇ, ਉਹਨੇ ਦੇਸ਼ ਦੀਆਂ ਵਿਰੋਧੀ ਪਾਰਟੀਆਂ ਨੂੰ ਵਿਸ਼ਵਾਸ 'ਚ ਲੈ ਕੇ ਚੱਲਣਾ ਚਾਹੀਦਾ।
ਬਿਲਕੁਲ ਸਹੀ।
ਇਹਦੇ ਬਾਰੇ 'ਚ ਤੁਸੀਂ ਆਪਣੇ ਦੁਸ਼ਮਣ ਦੇਸ਼ ਤੋਂ ਵੀ ਸਿੱਖ ਸਕਦੇ ਆ, ਆਪਣੇ ਵਿਰੋਧੀ ਦੇਸ਼ ਤੋਂ ਵੀ ਸਿੱਖ ਸਕਦੇ ਆ। ਜਦੋਂ ਪੁਲਵਾਮਾ ਦੀ ਘਟਨਾ ਵਾਪਰੀ ਤੇ ਉਹ ਤੋਂ ਬਾਅਦ ਜਿਹੜਾ ਭਾਰਤ ਨੇ ਪ੍ਰਤੀਕਰਮ ਵਜੋਂ ਬਾਲਾਕੋਟ ਤੇ ਜਿਹੜਾ ਜੈਸ਼ ਏ ਮੁਹੰਮਦ ਦੇ ਕੈਂਪ ਤੇ ਹਮਲਾ ਕੀਤਾ, ਉਹਦੇ 'ਚ ਕੀ ਹੋਇਆ ਕੀ ਨਹੀਂ ਹੋਇਆ ਵੱਖਰਾ ਮੁੱਦਾ ਹੈ। ਜਦੋਂ ਹਮਲਾ ਕੀਤਾ ਤਾਂ ਇਮਰਾਨ ਖਾਨ ਨੇ, ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੇ, ਉਹ ਇਹਦੇ ਬਾਰੇ 'ਚ ਜਿਹੜਾ ਪਾਰਲੀਮੈਂਟ ਨੂੰ ਆਪਣੀ ਨੂੰ ਵਿਸ਼ਵਾਸ 'ਚ ਲਿਆ। ਉਹ ਤੋਂ ਬਾਅਦ ਜਦੋਂ ਭਾਰਤ ਦਾ ਇੱਕ ਪਾਇਲਟ ਜਿਹੜਾ ਉਹਨਾਂ ਦੇ ਹੱਥ ਆ ਗਿਆ ਜਾਂ ਸਾਡਾ ਇੱਕ ਜਹਾਜ਼ ਡਿੱਗ ਗਿਆ, ਤਾਂ ਉਹਨੂੰ ਛੱਡਣ ਦੇ ਮਾਮਲੇ 'ਚ ਵੀ ਇਮਰਾਨ ਖਾਨ ਨੇ ਆਪਣੀ ਪਾਰਲੀਮੈਂਟ ਨੂੰ ਵਿਸ਼ਵਾਸ 'ਚ ਲਿਆ। ਪਰ ਸਾਡੇ ਪ੍ਰਧਾਨ ਮੰਤਰੀ ਨੇ ਪੁਲਵਾਮਾ ਦੇ ਵਿੱਚ 40 CRPF ਦੇ ਜਿਹੜੇ ਜਵਾਨ ਆ ਉਹ ਜਿਹੜੇ ਆ ਜੈਸ਼ ਏ ਮੁਹੰਮਦ ਦੇ ਇੱਕ ਦਹਿਸ਼ਤਗਰਦ ਵੱਲੋਂ ਉਹਨਾਂ ਨੂੰ ਮਾਰੇ ਜਾਣ ਤੋਂ ਬਾਅਦ ਵੀ ਤੇ ਉਹ ਤੋਂ ਬਾਅਦ ਬਾਲਾਕੋਟ 'ਚ ਕਾਰਵਾਈ ਕਰਨ ਤੋਂ ਬਾਅਦ ਵੀ ਸਮੁੱਚੇ ਤੌਰ ਤੇ ਵਿਰੋਧੀ ਪਾਰਟੀਆਂ ਦੀ ਨਾ ਕੋਈ ਮੀਟਿੰਗ ਬੁਲਾਈ, ਨਾ ਵਿਰੋਧੀ ਪਾਰਟੀਆਂ ਨੂੰ ਵਿਸ਼ਵਾਸ 'ਚ ਲਿਆ। ਤੇ ਜਦੋਂ 21 ਵਿਰੋਧੀ ਪਾਰਟੀਆਂ ਨੇ ਦਿੱਲੀ 'ਚ ਮੀਟਿੰਗ ਕਰਕੇ ਪ੍ਰਧਾਨ ਮੰਤਰੀ ਨੂੰ ਜਿਹੜਾ ਕਿਹਾ ਕਿ ਉਹਨਾਂ ਨੂੰ ਵਿਸ਼ਵਾਸ 'ਚ ਲਿਆ ਜਾਏ ਜੋ ਕੁਝ ਵੀ ਪਾਕਿਸਤਾਨ ਨਾਲ ਚੱਲ ਰਿਹਾ, ਤਾਂ ਉਹਨਾਂ ਨੂੰ ਵਿੰਗੇ ਟੇਢੇ ਢੰਗ ਨਾਲ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਤੇ ਉਹ ਹੋਰ ਭਾਜਪਾ ਦੇ ਆਗੂਆਂ ਨੇ ਉਹਨਾਂ ਨੂੰ ਦੇਸ਼ ਵਿਰੋਧੀ ਗਰਦਾਨਿਆ ਤੇ ਉਹਨਾਂ ਨੂੰ ਇਹ ਵੀ ਕਿਹਾ ਗਿਆ ਕਿ ਉਹ ਜਿਹੜੇ ਆ ਫੌਜ ਦੀ ਕਾਰਵਾਈ ਤੇ ਫੌਜ ਦੀ ਸਮਰੱਥਾ ਤੇ ਸਵਾਲ ਉਠਾ ਰਿਹਾ। ਇੱਕ ਤਰ੍ਹਾਂ ਨਾਲ ਉਹਨਾਂ ਨੂੰ ਦੇਸ਼ ਵਿਰੋਧੀ ਗਰਦਾਨਣ ਦੀ ਕੋਸ਼ਿਸ਼ ਕੀਤੀ ਗਈ।
ਜੀ ਜੀ
ਇਹਦੇ ਤੇ ਰਾਜ ਜਿਹੜੀ ਸਾਡੇ ਵਿਗਿਆਨੀਆਂ ਦੀ ਪ੍ਰਾਪਤੀ ਆ, ਸਾਡੇ ਫੌਜੀਆਂ ਦੀ ਪ੍ਰਾਪਤੀ ਹੈ, ਉਹਦਾ ਸਿਹਰਾ ਕਿਸੇ ਇੱਕ ਧਿਰ ਨੂੰ ਆਪਣੇ ਸਿਰ ਨਹੀਂ ਬੰਨ੍ਹਣਾ ਚਾਹੀਦਾ। ਉਹਦਾ ਸਿਹਰਾ ਜੇ ਫੌਜੀਆਂ ਨੇ ਕਾਰਵਾਈ, ਕੋਈ ਫੌਜ ਨੇ ਇੱਕ ਵੱਡੀ ਕਾਰਵਾਈ ਕੀਤੀ ਹੈ, ਦੇਸ਼ ਦੀ ਸੁਰੱਖਿਆ ਨੂੰ ਮਜ਼ਬੂਤ ਕੀਤਾ, ਉਹਦਾ ਸਿਹਰਾ ਫੌਜ ਨੂੰ ਮਿਲਣਾ ਚਾਹੀਦਾ। ਜੇ ਸਾਡੇ ਵਿਗਿਆਨੀਆਂ ਨੇ ਕੋਈ ਪ੍ਰਾਪਤੀ ਕੀਤੀ ਹੈ, ਉਹਦਾ ਸਿਹਰਾ ਵਿਗਿਆਨੀਆਂ ਨੂੰ ਮਿਲਣਾ ਚਾਹੀਦਾ। ਜੇ ਸਾਡੇ ਕੋਈ ਹੋਰ ਖੇਤਰ ਦੇ ਪ੍ਰੋਫੈਸ਼ਨਲ ਕੋਈ ਵੱਡੀ ਪ੍ਰਾਪਤੀ ਕਰਦੇ ਆ, ਇੰਜੀਨੀਅਰ ਕੋਈ ਪ੍ਰਾਪਤੀ ਕਰਦੇ ਆ, ਉਹਦਾ ਸਿਹਰਾ ਉਹਨਾਂ ਨੂੰ ਮਿਲਣਾ ਚਾਹੀਦਾ। ਜਿਹੜੀ ਸਮੇਂ ਦੀ ਸਰਕਾਰ ਹੁੰਦੀ ਹੈ, ਬਿਨਾਂ ਸ਼ੱਕ ਉਹ ਫੈਸਲੇ ਲੈਂਦੀ ਹੈ ਕੋਈ ਕੰਮ ਕਰਨ ਦਾ, ਉਹਨੂੰ ਵੀ ਉਹਦਾ ਸਿਹਰਾ ਮਿਲਣਾ ਚਾਹੀਦਾ। ਪਰ ਸਮੁੱਚੇ ਤੌਰ ਤੇ ਇਹਨਾਂ ਚੀਜ਼ਾਂ ਦਾ ਸਿਆਸੀਕਰਨ ਕਰਕੇ ਸਿਰਫ ਆਪਣੇ ਦੁਆਲੇ ਇਹਨਾਂ ਨੂੰ ਕੇਂਦਰਿਤ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਜਿਹੜੇ ਵੱਡੇ ਪ੍ਰੋਜੈਕਟ ਇਸ ਤਰ੍ਹਾਂ ਦੇ ਹੁੰਦੇ ਆ, ਉਹਦੀ ਸ਼ੁਰੂਆਤ ਕਿਸੇ ਹੋਰ ਸਰਕਾਰ ਵੇਲੇ ਹੁੰਦੀ ਹੈ। ਜਿੱਦਾਂ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਵੇਲੇ ਇਸ ਪ੍ਰੋਜੈਕਟ ਦੀ ਸ਼ੁਰੂਆਤ ਹੋਈ ਹੋਏਗੀ ਤੇ ਉਹਦੀ ਜਾ ਕੇ ਪੂਰਤੀ ਕਿਸੇ ਹੋਰ ਵੇਲੇ ਹੁੰਦੀ ਆ। ਤੇ ਜੇਕਰ ਸਰਕਾਰਾਂ ਇਸ ਤਰ੍ਹਾਂ ਕਰਨ ਤੇ ਇਹਨੂੰ ਹਲਕੀ ਕਿਸਮ ਦੀ ਰਾਜਨੀਤੀ ਕਿਹਾ ਜਾ ਸਕਦਾ। ਮੈਂ ਦੁਬਾਰਾ ਫਿਰ ਇਹੀ ਕਹਿਣਾ ਚਾਹਨਾ ਕਿ ਦੇਸ਼ ਦੀ ਜਿਹੜੀ ਸੁਰੱਖਿਆ ਦੇ ਮੁੱਦੇ ਆ, ਉਹਦੇ ਤੇ ਆਮ ਸਹਿਮਤੀ ਬਣਾ ਕੇ ਚੱਲਣਾ ਚਾਹੀਦਾ ਤੇ ਸੱਤਾਧਾਰੀ ਧਿਰ ਨੂੰ ਵਿਰੋਧੀ ਧਿਰ ਨੂੰ ਵੀ ਵਿਸ਼ਵਾਸ ਵਿੱਚ ਲੈ ਕੇ ਇਹਦੇ ਤੇ ਫੈਸਲੇ ਲੈਣੇ ਚਾਹੀਦੇ ਆ।
ਜੀ ਮਾਣਕ ਸਾਹਿਬ, ਖਬਰਾਂ ਕਈ ਹੋਰ ਵੀ ਸਨ, ਪਰ ਜੋ ਵਕਤ ਦੀ ਘਾਟ ਹੈ ਰੁਕਣ ਦਾ ਇਸ਼ਾਰਾ ਕਰ ਰਹੀ ਹੈ। ਤੁਸੀਂ ਸਟੂਡੀਓ ਦੇ ਵਿੱਚ ਆਏ, ਹਰ ਹਫ਼ਤੇ ਦੀ ਤਰ੍ਹਾਂ ਬਹੁਤ ਕੀਮਤੀ ਟਿੱਪਣੀਆਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ, ਧੰਨਵਾਦ।